ਸਾਈਡ ਤੇ ਸਾਈਡ ਸਾਈਡ ਵਾਲੀ ਸਾਈਡ ਤੋਂ ਜਾ ਰਹੇ ਜੀ ਸਾਈਡ ਦੇ ਦੋ ਨਹੀਂ ਨਹੀਂ ਮੈਮ ਪਹਿਲੇ ਜਾ ਸਦੀ ਮੈਮ ਤੁਹਾਨੂੰ ਬਹੁਤ ਨਹੀਂ ਉਸ ਦਿਨ ਕਿਰਪਾ ਕਰਕੇ ਬੇਟਾ ਯਾਦ ਕਰਕੇ ਵੀ ਨਹੀਂ ਹਾਰ ਪਾਵਾਂਗੇ ਆਰਸੀ ਪਾਰਾਂਗੇ ਨਹੀਂ ਹਾਰ ਪਾਣੀ ਹੈ ਹਾਂ ਫੜੋ ਦੋ ਟਾਈਮ ਪਿੱਛੇ ਆ ਫੜਿਓ ਬੇਟਾ ਪਲੀਜ਼ ਕੋਈ ਗੱਲ ਨਹੀਂ ਕੀ ਹੋ ਗਿਆ ਜੀ ਆਪ ਸੋਚੋ ਫਿਰ ਕੀ ਹੋਵੇ ਬੱਚੇ ਵਾਲੇ ਹੋ ਬੱਚੇ ਵਾਲੇ ਨਾ ਸਾਰੇ ਨਾ ਹੈਗੇ ਨਾ ਬੱਚੇ ਬਸ ਫਿਰ ਤਾਂ ਹਾਂ ਅਸੀਂ ਉਹੀ ਕਹਿੰਦੇ ਹਾਂ ਨਹੀਂ ਨਹੀਂ ਮੈਂ ਬੈਠਦੇ ਆ ਬੈਠ ਕੇ ਮਿੰਟ ਆਫ ਕਰੋ ਨਹੀਂ ਚਲੋ ਬੇਟਾ ਆ ਫੜਾ ਫੜਾ ਹੋਰ ਹਾਂ ਜੋ ਖਾ ਗਿਰ ਨਾ ਜਾਵੇ ਕਿਸੇ ਕੋਲ ਆ ਪਿੱਛੇ ਕਰੋ ਇਹਨੂੰ ਫੜਾਓ ਨਾ ਇਹ ਨਾ ਇਹ ਇੱਕ ਮਿੰਟ ਚਾਜੀ ਚਾਜੀ ਇੱਥੋਂ ਬੈਠ ਕੇ ਗੱਲ ਕਰਦੇ ਪੈਰ ਤੇ ਡਾਂਗਾਂ ਤੇ ਬੈਠ ਕੇ ਗੱਲ ਕਰ ਲੋ ਬੈਠ ਕੇ ਗੱਲ ਕਰਦੇ ਇੰਨੀ ਗੱਲ ਕਰਦੇ ਬੈਠ ਕੇ ਗੱਲ ਕਰ ਬੈਠ ਕੇ ਬੈਠ ਕੇ ਗੱਲ ਕਰਦੇ ਨੇ ਸਾਰੀ ਪਿੱਛੇ ਹਟੋ ਜੀ ਸਾਹਿਬ ਆਪੀ ਲੋ ਨਹੀਂ ਸੀ ਨਾ ਨਹੀਂ ਇੱਕ ਮਿੰਟ ਕੋਈ ਨਾ ਕਰਾ ਰਿਹਾ ਕਰਾ ਰਿਹਾ ਸਾਡੇ ਘਰ ਉੱਜੜ ਗਏ ਬੈਠਾ ਬੈਠੋ ਬੈਠੋ ਪਲੀਜ਼ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਥੱਲੇ ਬੈਠੋ ਬੈਠੋ ਮੈਨੂੰ ਸੜਕ ਤੋਂ ਪਿਆ ਸੀ ਆ ਜਾ ਸੜਕ ਤੇ ਬੈਠ ਕੇ ਗੱਲ ਕਰਦੇ ਹੋ ਮੁਰਦਾਬਾਦ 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 ਆਪਰੇ ਲੋਕਾਂ ਨੇ हरे रखड़े ਸਾਟਾ ਅੱਧੇ ਸਿਗਨਲ ਸਾਡੀ ਮੱਚ ਸੜਕ ਤੋਂ ਬੋਲਦੇ ਨੇ ਟੰਟਾ ਸੂਆਰੇ ਐਡਮਿਨਿਸਟਰेटर ਰੂਸਟ ਐਡਮਿਨਿਸਟ੍ਰੇਸ਼ਨ ਚ ਆ ਰਹੇ ਆ आधे ਲੋਕੋ ਹਵਾ ਕਿਹਨਾਂ ਤੁਸੀਂ ਕਿਹੜਾ ਬੱਚਾ ਦੇਖਿਆ ਦੱਸੋ ਕਿਹੜਾ ਬੱਚਾ ਦੇਖਿਆ ਜਿਹੜਾ ਬੱਚਾ ਦੇਖਿਆ ਤੁਸੀਂ ਇੱਕ ਮੈਮ ਉਹਨਾਂ ਦਾ ਦੁੱਖ ਦੀ ਕੋਈ ਬਰਾਤ ਦੀ ਗੱਲ ਹੈ ਇਹ ਮੱਕਾ ਇਹ ਕਹਿੰਦਾ ਕਿਤਾਬ ਦੀ ਗੱਲ ਦੇਖਣਾ ਸੀ ਸਭ ਤੋਂ ਪਹਿਲਾਂ ਇਹ ਕਿਤਾਬ ਹੀ ਕੋ ਆਇਆ ਹੋ ਤੁਸੀਂ ਕੱਲ ਦਾ ਜਵਾਬ ਮੈਡਮ ਬੇਨਤੀ ਸੀ ਹਸ ਤੱਕ ਤੁਸੀਂ ਬੇਰੁਕੇ ਸੀ ਸਾਨੂੰ ਇਹ ਜਵਾਬ ਤੁਸੀਂ ਸੁਪਰੀਮੋ ਡਿਸਟਿਕ ਦੇ ਕਿੰਨੂ ਮਿਲੇ ਹੋ ਮੈਂ ਇੱਕ ਦਿਨ ਕੋਸ਼ਿਸ਼ ਕੀਤੀ ਹੈ ਕਿ ਮੈਂ ਦਿਨ ਕੋਸ਼ਿਸ਼ ਮੈਨੂੰ ਡੀਐਸਪੀ ਸਾਹਿਬ ਡੀਐਸਪੀ ਸਾਹਿਬ ਕਿਹੜੇ ਦੇ ਨਾਇਨੇ ਮੈਡਮ ਮੈਡਮ ਮੇਰਾ ਪੁੱਤ ਸਾਵੇ ਹਸਪੀਟਲ ਚ ਸੀ ਗਿਆ ਮੈਡਮ ਕਿ ਤੁਹਾਨੂੰ ਬਾਰ-ਬਾਰ ਅਸੀਂ ਕਿਹਾ ਅੱਜ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨਾ ਹੈ ਮੈਂ ਉਹ ਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨਾ ਟਾਈਮ ਨਹੀਂ ਦਿੱਤਾ ਤਾਂ ਸੜਕ ਦੀ ਖਤਮ ਹੋ ਗਈ ਡੀਸੀ ਸਾਹਿਬ ਆਈ ਜਾਣ ਦੋਸਤੋ ਕੰਮ ਕਰਨਾ ਕਰਦੇ ਤੁਸੀਂ ਤਾਂ ਨਹੀਂ ਸਿੱਧਾ ਪੀਐਮ ਮੋਦੀ ਨੂੰ ਪਿੱਛੇ ਝੜਦਾ ਬਹੁਤ ਬਹੁਤ ਦਮਗੀ ਗੱਲ ਹੈ ਦੇਖੋ ਅਸੀਂ ਬਾਰ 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 ਅਸੀਂ ਵੀਡੀਓਜ਼ ਪਾ ਰਹੇ ਅਸੀਂ ਤੇਰੇ ਨਾਲ ਤੁਸੀਂ ਆਓ ਵੀ ਤੁਸੀਂ ਅੱਜ ਆਏ ਹੋ ਕੋਈ ਕੋਈ ਕੁਛ ਨਹੀਂ ਸਾਰਾ ਕੁਝ ਛੱਡਦਾ ਜੀ ਅਸੀਂ ਸਾਰਾ ਕੁਝ ਛੱਡਦਾ ਅਸੀਂ 25 ਛੱਡ ਨਹੀਂ ਜਾ ਲੋ 25 ਛੱਡ ਕੋ ਚਲੇ ਗਏ ਪਰੈਂਟਸ ਪਰੈਂਟ ਗੱਲ ਕਰਦੇ ਹੁੰਦੇ ਕੋਈ ਨਹੀਂ ਕੁਝ ਅੰਜਨ ਨੇ ਨਾ ਨਾ ਇਹ ਇਹ ਛੋਟਾ ਜਿਹਾ ਨਹੀਂ ਆਦਾ ਬੰਦਾ ਨਹੀਂ ਸੀ ਇਹ ਬੇਨ ਹੋਈ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ ਦੋ ਹਾਂ ਜੀ ਤੁਹਾਡੇ ਦੁੱਖ ਤੇ ਆ ਕੇ ਮੈਂ ਕੁਝ ਨਹੀਂ ਕਹ ਕੁਛ ਵੀ ਕੁਛ ਵੀ ਨਾ ਮੈਂ ਕੁਝ ਕਹਿ ਸਕਦੀ ਨਾ ਮੈਂ ਕੁਝ ਵੀ ਨਹੀਂ ਸਕਦੀ ਮੈਂ ਆਪ ਦੇਖੇ ਹਾਂ ਤਾਂ ਮੈਨੂੰ ਪਤਾ ਹੈਗਾ ਮੈਂ ਕੁਛ ਨਹੀਂ ਕਹਿਣਾ ਤੁਸੀਂ ਜੋ ਤੁਹਾਡਾ ਦੁੱਖ ਆਏਗਾ ਸਭ ਕੁਝ ਹੈ ਇੱਕ ਮਿੰਟ ਇੱਕ ਮਿੰਟ ਇੱਕ ਸਕਿੰਟ ਦੇਖ ਮੈਂ ਕੁਝ ਨਹੀਂ ਹੈ ਕੁਝ ਨਹੀਂ ਕੋਈ ਹੋਰ ਕਿਸੇ ਤਰੀਕੇ ਦਾ ਕੁਝ ਨਹੀਂ ਕਿ ਮੈਂ ਕੁਝ ਇੱਕ ਬੂੰਦ ਵੀ ਕੁਝ ਨੂੰ ਜਸਟੀਫਾਈ ਕਰ ਰਹੀ ਹਾਂ ਕੁਝ ਨਹੀਂ ਕਰ ਰਹੀ ਹਾਂ ਜਾਂ ਇੱਕ ਇਹ ਨਹੀਂ ਆਉਂਦੀ ਹੈ ਨਾ खुद हाथ जोड़ के एक एक मतर, एक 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 समय में तो तो बोलो बोलो जी ठीक है कुछ कुछ फिर भी भी मैं मैं नहीं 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 करा बिल्कुल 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 सीधा कहता सर था ਮੈਨੂੰ ਨਾ ਹੋਇਆ ਪੁਰਾ ਅਸੀਂ ਬੈਠੇ ਚਲੋ ਮੈਨੂੰ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਅਸੀਂ ਸਾਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ ਅੱਜਕੱਲ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਕਿ ਤੁਸੀਂ ਕਿਉਂ ਨਹੀਂ ਆਏ ਅਸੀਂ ਸੀਡ ਦੇ ਅਮਰ ਹਸਪੀਟਲ ਮੈਂ ਇੱਕ ਮਿੰਟ ਦੇ ਕੇ ਗੱਲ ਖਤਮ ਹੋ ਗਈ ਇੱਕ ਮਿੰਟ ਬੋਲਣ ਦਿਓ ਚਲੋ ਨੰਬਰ 1 ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਪਰੇ ਅੱਧੇ ਬੱਚੇ रजेंद्र अज सी अमर हॉस्पिटल एक दो बच्चे जो इनफॉर्मेशन है वो इंजर्ड सी ठीक है जी तुसी ये कह के कि अमर हॉस्पिटल गए बार बार तुसी की जस्टिफाई करने की कोशिश कर रहे हो तुसी की जस्टिफाई करने की कोशिश कर रहे हो जो अपना पुत जाता ना फिर पता लगता है अपनी बेटी जाती फिर पता लगता है ਸਾਡਾ ਬੋਸ ਆਉਂਦੀ ਹੈ ਸਾਡਾ ਕੋਸ ਪੰਜਾਬ ਸਾਡੇ ਆਉਣ ਨਾਲ ਮਰਮ ਲੱਗ ਜਾਣੀ ਪਰਵਾਰਾਂ ਦੇ ਅਸੀਂ ਇੱਥੇ ਜੰਮੇ ਕਿਉਂ ਅਸੀਂ ਤਾਂ ਇਹ ਤੋਂ ਵੀ ਕਿਤੇ ਪਾਕਿਸਤਾਨ ਜਾ ਕੇ ਬੱਚੇ ਸਾਡੇ ਇੱਥੇ ਕਿਉਂ ਆਏ ਆਹ ਤੈਨੂੰ ਕੋਈ ਤਾਂ ਐਵੇਂ ਖਤਮ ਹੋ ਗਏ ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕਿਹੜੇ ਮਕੋੜੇ ਖਤਮ ਹੁੰਦੇ ਨੇ ਤੁਸੀਂ ਦੇਖੋ ਕਿਹੜੇ ਮਕੋੜੇ ਖਤਮ ਹੁੰਦੇ ਨੇ ਓਵੇਂ ਖਤਮ ਹੋਏ ਨੇ ਸਾਡੇ ਬੱਚੇ ਤੁਸੀਂ ਇੱਧਰ ਇਕੱਲਾ ਕਰਦੇ ਹੋ ਅਸੀਂ ਜਿੱਦਣੇ ਪ੍ਰੋਟੈਸਟ ਬੈਠੇ ਤੁਸੀਂ ਇੱਕ ਦਿਨ ਤਾਂ ਦੇ ਸਾਨੂੰ ਇੱਕ ਵਾਰੀ ਐਵੇਂ ਕਹਿੰਦੇ ਅਸੀਂ ਫੜ ਕੇ ਲਵਾਵਾਂਗੇ ਤੁਸੀਂ ਇਹ ਤਾਂ ਕੋਈ ਗੱਲ ਨਹੀਂ ਹੈ ਮੈਂ ਇਹ ਜੋ ਆਪ ਨਹੀਂ ਹੈ ਉਹਨਾਂ ਦਾ ਹੁਣ ਤੁਹਾਡਾ ਹੁਣ ਪੁੱਛੀ ਐਕਸੈਪਟੇਬਲ ਨਹੀਂ ਹੈ ਕੋਈ ਨਹੀਂ ਕੋਈ ਸਾਡੇ ਕੁਝ ਵੀ ਹੋਣਾ ਅਸੀਂ ਕੁਝ ਛੱਡ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ ਹੁਣ ਉਹ ਫੱਟ ਚੁੱਕਿਆ ਹੈ ਬਿਲਕੁਲ ਸਹੀ ਕਹਿ ਰਹੇ ਹੋ ਹੁਣ ਅਸੀਂ ਸਾਰੇ ਸਾਨੂੰ ਦੇਖਦੇ ਕਿਸਾਨ ਨੂੰ ਗੁੱਸਾ ਚੜ ਰਿਹਾ ਹੈ ਅਸੀਂ ਇਹ ਬੇਨਤੀ ਕਰ ਰਹੇ ਹਾਂ ਉਹ ਹੀ ਟਿੱਪਰ ਤੇ ਹੋ ਤੇ ਸਾਡੇ ਉੱਤੇ ਸਾਡੇ ਉੱਪਰ ਚਾੜ ਦਿਓ ਅਸੀਂ ਇਹ ਹੀ ਕਰ ਲੈਂਦੇ ਹਾਂ ਤੁਹਾਨੂੰ ਸਾਰਾ ਕੁਝ ਮਾਫ ਹੈ ਅਸੀਂ ਲਿਖ ਕੇ ਦੇ ਦਿੰਦੇ ਹਾਂ ਸਾਡੇ ਉੱਪਰ ਬੱਚੇ ਸਾਡਾ ਰੈਕਟਰ ਬਣਾ ਦੇਣਾ ਕੋਈ ਇਸ ਨਹੀਂ ਚੱਲੇਗਾ ਸਾਡੇ ਸਾਡੇ ਬੱਚੇ ਦਾ ਅਸਰ ਖਤਮ ਕਰ ਦਿਓ ਬੱਚੇ ਦੋਨੋਂ ਦੇਖੋ ਇੱਕ ਤਾਂ ਮੈਡਮ ਜੀ ਇੱਕ ਤਾਂ ਬੱਚੇ ਕੋ ਆਏ ਇਹਨਾਂ ਦਾ ਇਨਸਾਫ ਹੋਣ ਵਾਸਤੇ ਦੇਖੋ ਇੱਕ ਕੰਨੀ ਹੋ ਗਿਆ ਦੇਖੋ ਸਾਡੀ ਪੰਨਿਆਂ ਦਾ ਇਨਸਾਫ ਨਹੀਂ ਚਾਹੀਦਾ ਤੁਹਾਨੂੰ ਕਿ ਟਿੱਪਰ ਲਿਆਓ ਸਾਡੇ ਤੇ ਝਾੜ ਦਿਓ ਅੱਠ ਹੋ ਗਏ 10 ਅੱਸੀ ਦਾ ਵਕਤ ਖਤਮ ਹੋ ਗਿਆ ਕਰਾ ਕਤਲ ਤੁਹਾਨੂੰ ਮਾਫ ਨੇ ਤੁਸੀਂ ਅਸੀਂ ਲਿਖ ਕੇ ਦੇ ਦੇਨੇ ਵੀ ਤੁਹਾਨੂੰ 18 ਕਰ ਮਾਫ ਨੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ ਤੁਸੀਂ ਮੈਨੂੰ ਵੈਲਿਡ ਰੀਜ਼ਨਸ